ਇਹ CCTV ਤਸਵੀਰਾਂ Ferozepur ਦੀਆਂ ਨੇ। Police ਮੁਲਾਜ਼ਮ ਇੱਕ ਸ਼ੱਕੀ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ, ਪਰ ਮੁਲਜ਼ਮ ਗੱਡੀ ਰੋਕਣ ਦੀ ਬਜਾਏ ਗੱਡੀ ਭਜਾਉਣ ਦੀ ਕੋਸ਼ਿਸ਼ ਕਰਦੇ ਨੇ। ਇੱਕ Police ਮੁਲਾਜ਼ਮ ਕਾਰ ਅੱਗੇ ਹੋ ਕੇ ਵੀ ਸ਼ੱਕੀਆਂ ਨੂੰ ਗੱਡੀ ਰੋਕਣ ਦਾ ਇਸ਼ਾਰਾ ਕਰਦਾ ਹੈ, ਪਰ ਮੁਲਜ਼ਮ ਨਹੀਂ ਮੰਨਦੇ ਅਤੇ ਕਈ ਵਾਹਨਾਂ ਨੂੰ ਆਪਣੀ ਕਾਰ ਨਾਲ ਲਤੜ ਕੇ ਫਰਾਰ ਹੁੰਦੇ ਨੇ। ਇਸ ਦੌਰਾਨ Police ਗੱਡੀ ਨੂੰ ਰੋਕਣ ਲਈ ਕਾਰ ਦੇ ਟਾਇਰਾਂ ਤੇ ਫਾਇਰ ਵੀ ਕਰਦੀ ਹੈ, ਪਰ ਗੱਡੀ ਵਿਚਲੇ ਸ਼ੱਕੀ ਕਾਰ ਨੂੰ ਭਜਾ ਕੇ ਫਰਾਰ ਹੋ ਜਾਂਦੇ ਨੇ। ਪਿੱਛਾ ਕਰਦੀ Police ਨੂੰ ਕਾਰ ਅੱਗੇ ਜਾ ਕੇ ਸੁੰਨਸਾਨ ਥਾਂ ਤੋਂ ਮਿਲਦੀ ਹੈ, ਪਰ ਕਾਰ ਵਿੱਚ ਸਵਾਰ ਚਾਰੇ ਪੰਜੇ ਸ਼ੱਕੀ ਫਰਾਰ ਨੇ।
ਤਿਉਹਾਰੋਂ ਦੇ ਮੱਦੇਨਜ਼ਰ ਅੱਡ ਅੱਡ ਥਾਵਾਂ 'ਤੇ ਮਾਨਯੋਗ SSP Ferozepur Shri Vivek Soni ਦੇ ਨਿਰਦੇਸ਼ ਮੁਤਾਬਿਕ ਨਾਕੇ ਲਾਏ ਗਏ ਸੀ। ਇਸ ਵਿੱਚ ਇੱਕ ਜਿਹੜੀ ਗੁਪਤ ਸੂਚਨਾ ਮਿਲੀ ਕਿ ਇੱਕ ਜਿਹੜੀ ਸਵਿਫਟ ਗੱਡੀ ਹੈਗਾ, ਜਿਸ ਵਿੱਚ ਦਿੱਲੀ ਦਾ ਨੰਬਰ ਲੱਗਿਆ ਹੋਇਆ ਹੈ, ਉਸ ਵਿੱਚ 4-5 ਜਣੇ ਚੋਰੀ ਦੀ ਇਨਵਰਟਰ ਬੈਟਰਾ ਤੇ ਹੋਰ ਜਿਹੜੇ ਘਾਤਕ ਹਥਿਆਰ ਹੈ, ਉਹਦੇ ਨਾਲ ਮੂਵਮੈਂਟ ਕਰ ਰਹੇ ਹੈ ਜੀ। ਤੇ ਮੁਸਤੈਦੀ ਦਿਖਾਤੇ ਹੋਏ ASI Sarma Singh ਤੇ ਰਜਿੰਦਰ ਨੇ ਜਿਹੜਾ ਨਾਕਾ ਲਾਇਆ ਹੋਇਆ ਸੀ, ਉੱਥੇ ਉਹਨੂੰ ਰੋਕਣ ਦੇ ਇਸ਼ਾਰਾ ਕੀਤਾ। ਜਿਹੜੀ ਗੱਡੀ ਸੀਗੀ ਉਹ ਰੁਕੀ ਨਹੀਂ ਤੇ ਅੱਗੇ ਭਜਾਉਣ ਲੱਗੀ ਤੇ ਇਸ ਵਿੱਚ ਮੁਕਾਬਲਾ ਵੀ ਹੋਇਆ ਤੇ ਗੱਡੀ ਬਰਾਮਦ ਹੋ ਗਈ ਹੈ। ਗੱਡੀ ਵਿੱਚ ਜਿਹੜਾ ਚੋਰੀ ਦਾ ਬੈਟਰੀ ਤੇ ਇਨਵਰਟਰ ਸੀਗਾ, ਉਹ ਵੀ ਬਰਾਮਦ ਹੋ ਗਿਆ ਤੇ ਜਿਹੜਾ ਇੱਕ ਚੇਨ ਰੋਡ ਸੀਗਾ ਕਾਪਾ ਟਾਈਪ ਦਾ, ਉਹ ਵੀ ਬਰਾਮਦ ਹੋਇਆ ਜੀ। ਜੀ।
ਸਰ, ਇਸ ਵਿੱਚ ਕੋਈ ਫਾਇਰਿੰਗ ਵੀ ਹੋਈ ਹੈ?
ਜੀ ਹਾਂ ਜੀ, ਫਾਇਰਿੰਗ ਹੋਈ ਹੈ ਜੀ। Police ਨੇ ਸੈਲਫ ਡਿਫੈਂਸ ਵਿੱਚ ਜਿਹੜੀ ਗੱਡੀ ਨੂੰ ਰੋਕਣ ਲਈ ਗੱਡੀ ਦੇ ਟਾਇਰ ਵਿੱਚ ਦੋ ਸ਼ਾਟ ਮਾਰੇ ਸੀ, ਉਹ ਫਾਇਰ ਹੋਇਆ ਜੀ।
ਸਰ, ਇਹਦੇ 'ਚ ਕੋਈ ਜ਼ਖਮੀ ਵੀ ਹੋਇਆ?
ਨਹੀਂ ਜੀ, ਇਹ ਕੋਈ ਜ਼ਖਮੀ ਨਹੀਂ ਹੋਇਆ ਜੀ।
ਸਰ, ਕੀ ਕਾਨੂੰਨ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ?
ਪਰਚਾ ਜਿਹੜਾ ਹੈਗਾ ਸਿਟੀ ਥਾਣੇ ਵਿੱਚ ਦਰਜ ਕੀਤਾ ਜਾ ਰਿਹਾ, 353, 186, 148, 149, 379, 411 ਤੇ 307 ਧਾਰਾ ਦੇ ਤਹਿਤ। ਧੰਨਵਾਦ ਜੀ, thank you.